ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਾਲਾਂ ਤਲਵਾਰਾਂ ਬਰਛੇ ਤੇ ਛਵੀਆਂ, ਇਹ ਵੀ ਗਹਿਣੇ ਸਿੰਘਾਂ ਦੇ। ਗਿਣ ਗਿਣ ਬਦਲੇ ਵੈਰੀ ਤੋਂ ਲੈਣੇ ਨੇ, ਇਹ ਵੀ ਗਹਿਣੇ ਸਿੰਘਾਂ ਦੇ। ਵੈਰੀਆਂ ਦੇ ਵਾਰ ਕੋਲੋਂ ਰਹਿ ਬਚਦੇ, ਬਚਦੇ ਹੀ ਰਹਿਣਗੇ। ਸਿੰਘ ਸੂਰ ਤੇਗਾਂ ਉੱਤੇ ਰਹੇ ਨੱਚਦੇ, ਨੱਚਦੇ ਹੀ ਰਹਿਣਗੇ। ਜਦੋਂ ਕੋਈ ਵੈਰੀ ਆਇਆ ਦੇ ਦੇ ਸਵਾਲਾਂ ਨੂੰ ਚੜ੍ਹਾਈ ਕਰਕੇ, ਚੜ੍ਹਾਈ ਕਰਕੇ। ਗੁਰੂ ਦੀਆਂ ਯੋਧਿਆਂ ਨੇ ਕੀਤਾ ਟਾਕਰਾ ਜਿੰਦ ਤਲੀ ਧਰ ਕੇ, ਜਿੰਦ ਤਲੀ ਧਰ ਕੇ। ਰਣ ਭੂਮੀ ਵਿੱਚ ਯੋਧੇ ਰਹੇ ਨੱਚਦੇ, ਨੱਚਦੇ ਹੀ ਰਹਿਣਗੇ। ਸਿੰਘ ਸੂਰ ਤੇਗਾਂ ਉੱਤੇ ਰਹੇ ਨੱਚਦੇ, ਨੱਚਦੇ ਹੀ ਰਹਿਣਗੇ, ਨੱਚਦੇ ਹੀ ਰਹਿਣਗੇ। ਸਿੰਘ ਸੂਰ ਤੇਗਾਂ ਉੱਤੇ ਰਹੇ ਨੱਚਦੇ, ਨੱਚਦੇ ਹੀ ਰਹਿਣਗੇ, ਨੱਚਦੇ ਹੀ ਰਹਿਣਗੇ। ਸਿੰਘ ਸੂਰ ਤੇਗਾਂ ਉੱਤੇ ਰਹੇ ਨੱਚਦੇ, ਨੱਚਦੇ ਹੀ ਰਹਿਣਗੇ, ਨੱਚਦੇ ਹੀ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।